ਆਪਣਾ ਜੀ?
ਰਾਜ ਕੁਮਾਰ ਭਗਤ।
ਜੀ ਸਰ, ਕਿਹੜੀ ਹੈ ਕਿਹੜਾ ਕਿਹੜੀ ਜਗ੍ਹਾ?
ਐਡਵੋ ਐਡਵੋਕੇਟ।
ਜੀ, ਕਿਹੜੀ ਜਗ੍ਹਾ ਤੋਂ?
ਤਿੰਨ ਕੇ ਪੀ ਨਗਰ, ਨਜ਼ਦੀਕ ਨਿਊ ਦਿਓਲ ਨਗਰ, ਜਲੰਧਰ।
ਸਰ, ਕੀ ਮਾਮਲਾ ਕੀ ਹੋਇਆ ਸਾਰਾ?
ਮੈਂ ਉੱਥੇ ਕਚਹਿਰੀ ਗਈ ਹੋਈ ਸੀ ਮੈਂ ਮੈਂ ਆਪਣੇ ਬੇਟੇ ਨਾਲ।
ਜੀ।
ਅਸੀਂ ਸਵੇਰੇ ਸਾਢੇ ਅੱਠ ਵਜੇ ਚਲੇ ਜਾਂਦੇ ਹੈਗੇ ਹਾਂ।
ਜੀ।
ਉੱਥੇ ਅਸੀਂ ਮਿਸਤਰੀ ਲਗਾਏ ਹੋਏ ਨੇ, ਸਾਡਾ ਉੱਥੇ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਹੈਗਾ ਕਚਹਿਰੀ 'ਚ। ਅਤੇ ਮੈਨੂੰ ਡੇਢ ਕੁ ਵਜੇ ਨਾਲ ਫੋਨ ਗਿਆ ਵੀ ਤੁਹਾਡੇ ਘਰ ਦੇ ਤਾਲੇ ਟੁੱਟੇ ਹੋਏ ਨੇ, ਕੋਈ ਬੰਦਾ ਅੰਦਰ ਵੜਿਆ ਹੋਇਆ।
ਜੀ।
ਅਸੀਂ ਰੌਲਾ ਪਾ ਰਹੇ ਹੈਗੇ ਅਤੇ ਮੁੰਡਾ ਭੱਜ ਗਿਆ। ਆ ਕੇ ਦੇਖਿਆ ਆ ਕੇ ਅਤੇ ਬਾਹਰਲਾ ਗੇਟ ਤਾਲਾ ਜਿਹੜਾ ਲੱਗਾ ਹੋਇਆ ਸੀ, ਉਹ ਜਿਹੜਾ ਚੋਰ ਹੈ ਜਿਹਨੂੰ ਕਹਿੰਦੇ ਭੱਜ ਕੇ ਗਿਆ ਹੈਗਾ, ਉਹ ਕੰਧ ਟੱਪ ਕੇ, ਆਪਣਾ ਗੇਟ ਟੱਪ ਕੇ ਅੰਦਰ ਆਇਆ ਹੈਗਾ। ਅੰਦਰ ਦੇਖਿਆ ਆ ਕੇ ਮੇਰੀ ਅਲਮਾਰੀ ਦੇ ਜਿਹੜਾ ਸੀ ਸੱਬਲ ਦੇ ਨਾਲ ਉਹਨਾਂ ਨੇ ਲੋਕ ਖੋਲ੍ਹਿਆ ਹੋਇਆ। ਪਹਿਲੇ ਜਿਹੜਾ ਦਰਵਾਜ਼ੇ ਦਾ ਗੇਟ ਦਰਵਾਜ਼ਾ ਹੈਗਾ ਉਹ ਖੋਲ੍ਹਿਆ ਉਹਨਾਂ ਨੇ, ਉਹਦੇ ਨਾਲ ਮਤਲਬ ਸੱਬਲ ਨਾਲ ਹੀ ਤਾਲਾ ਤੋੜ ਕੇ ਫਿਰ ਉਹਨਾਂ ਅਲਮਾਰੀ ਤੋੜਿਆ, ਸੂਏ ਨਾਲ ਲੋਕਰ ਖੋਲ੍ਹਿਆ ਹੈਗਾ ਤਾਲਾ।
ਕਰੀਬ ਕਿੰਨੇ ਜਾਣੇ ਸੀ ਉਹ?
ਤਕਰੀਬਨ ਕਹਿੰਦੇ ਤਿੰਨ ਜਣੇ ਸੀ ਉਹ, ਜੋ ਦੱਸਦੇ ਹੈ।
ਤਿੰਨ ਜਾਣੇ ਸੀ। ਮੋਟਰਸਾਈਕਲ 'ਤੇ ਆਏ ਸੀ ਜਾਂ ਕਿਤੇ ਕੋਈ ਇੱਦਾਂ?
ਨਹੀਂ, ਪੈਦਲ ਹੀ ਆਏ, ਪੈਦਲ ਚਲੇ ਗਏ ਉਹ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਦੋ ਉੱਪਰ ਸੀ, ਤਕਰੀਬਨ ਦੋ ਢਾਈ ਲੱਖ ਦੇ ਕਰੀਬ ਕਰੀਬ ਕੈਸ਼ ਕੈਸ਼ ਹੈ।
ਕੈਸ਼ ਸੀ ਅਤੇ ਕੋਈ ਗੋਲਡ ਵਗੈਰਾ ਸੀ?
ਨਹੀਂ, ਗੋਲਡ ਵਗੈਰਾ ਕੋਈ ਨਹੀਂ ਹੈਗਾ, ਨਾ ਕੱਪੜਾ ਕੋਈ, ਨਾ ਕੋਈ ਹੋਰ ਗੋਲਡ ਵਗੈਰਾ ਕੋਈ।
ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਕੀਤੀ?
ਹਾਂ, ਸ਼ਿਕਾਇਤ ਕਰਤੀ ਪੁਲਿਸ ਨੂੰ, ਭਾਰਗੋ ਕੈਂਪ ਜੀ, ਥਾਣੇ ਭਾਰਗੋ ਇਤਲਾਹ ਕਰਤੀ ਗਈ ਹੈਗੀ।
ਕਿਹੜਾ ਥਾਣਾ ਪੈਂਦਾ ਜੀ? ਪੁਲਿਸ ਆਈ ਮੌਕੇ 'ਤੇ ਜੀ?
ਪੁਲਿਸ ਆਈ ਹੋਈ, ਮੇਰੇ ਬਿਆਨ ਲੈ ਗਏ ਹੈ, ਬਿਆਨ ਦੇ ਦਿੱਤੇ ਮੈਂ।
ਠੀਕ, ਕੋਈ ਸੀ ਸੀ ਟੀ ਵੀ ਫੋਟੋ ਵਗੈਰਾ ਆਈ? ਕੋਈ ਸੀ ਸੀ ਟੀ ਵੀ ਫੋਟੋ ਕੋਈ ਆਈ ਬਾਅਦ 'ਚ?
ਹਾਂਜੀ, ਨਹੀਂ ਹਾਲੇ ਕੋਈ ਨਹੀਂ ਉਹਦੀ ਆਈ, ਬਸ ਰੁਕੀ ਦੇਖੀ ਉਹਨਾਂ ਨੇ।
ਠੀਕ ਹੈ।
ਹਾਂ, ਹੁਣ ਚੈੱਕ ਕਰਦੇ ਪਏ, ਸੀ ਸੀ ਫੋਟੋ ਚੈੱਕ ਕਰਦੇ ਪਏ ਹੈਗੇ ਨੇ, ਜਿਹਨਾਂ ਵਿੱਚ ਕੋਈ ਬੰਦਾ ਦਾ ਨਾਮ ਦੇ ਲੈਂਦੇ ਪਏ ਨੇ ਵੀ ਇਹ ਬੰਦਾ ਸ਼ਾਇਦ ਇਹੀ ਹੁੰਦਾ ਹੈਗਾ।
ਇੱਕ ਵਾਰੀ ਦੁਬਾਰਾ ਆਪਣਾ ਨਾਮ ਬੋਲ ਦਿਓ ਭਾਅ ਜੀ।
ਰਾਜ ਕੁਮਾਰ ਭਗਤ।
ਏਰੀਆ ਕਿਹੜਾ ਹੈ?
ਐਡਵੋਕੇਟ ਐਡਵੋਕੇਟ ਤਿੰਨ ਕੇ ਪੀ ਨਗਰ, ਨਜ਼ਦੀਕ ਨਿਊ ਦਿਓਲ ਨਗਰ।
ਠੀਕ ਹੈ ਜੀ। ਹਾਂਜੀ ਸ਼੍ਰੀਮਾਨ ਜੀ, ਚੋਰੀ ਹੋਈ ਜੀ ਤੁਹਾਡੇ ਏਰੀਏ 'ਚ, ਕੀ ਕਹਿਣਾ ਜੀ?
ਚੋਰੀ ਕੈਮਰੇ ਚੈੱਕ ਕਰਦੇ, ਚੈੱਕ ਚੈੱਕ ਚੈੱਕ।
ਕਿੰਨੀਆਂ ਚੋਰੀ ਹੋਈ ਟੋਟਲ ਅੱਜ ਜੀ?
ਟੋਟਲ ਮੈਨੂੰ ਇੱਥੋਂ ਇਨਫੋਰਮੇਸ਼ਨ ਮਿਲੀ।
ਇੱਕ ਕੋਈ ਟਰਾਲੀ 'ਚ ਚੋਰੀ ਹੋਈ ਬੈਟਰੀ?
ਟਰਾਲੀ ਉਹ ਮੇਨ ਰੋਡ 'ਤੇ ਲਾ ਕੇ ਜਾਂਦੇ ਆ ਟਰਾਲੀਆਂ ਅਤੇ ਉਹਦੀ ਕੋਈ ਰਾਖੀ ਨਹੀਂ ਕਰਦਾ।
ਅੱਛਾ ਜੀ। ਕਿੰਨੀਆਂ ਬੈਟਰੀ ਚੋਰੀ ਆ ਉੱਥੇ?
ਨੌ।
ਅਤੇ ਅੱਜ ਜਿਹੜੀ ਆਹ ਵਾਲੀ ਚੋਰੀ ਹੋਈ ਇਹ ਇਹ ਕਿੰਨੀਆਂ ਜੀ?
ਇਹ ਉਹਨਾਂ ਨੂੰ ਕੈਮਰੇ ਚੈੱਕ ਕਰਕੇ ਦੇਖਦੇ ਬੰਦਿਆਂ ਨੂੰ।
ਕਿੰਨੇ ਕਿੰਨਾ ਨੁਕਸਾਨ ਕਿੰਨਾ ਹੋਇਆ ਇਹਨਾਂ ਦਾ ਜੀ?
ਉਹਨਾਂ ਨੇ ਢਾਈ ਲੱਖ ਰੁਪਏ ਲਿਖਾਇਆ ਵੀ ਕੋਈ ਨਾਮ ਨੂਮ ਆਦਮੀ ਲੈ ਗਿਆ।
ਠੀਕ ਹੈ। ਆਪਣਾ ਜੀ?
ਰਾਜ ਕੁਮਾਰ ਭਗਤ।
ਜੀ ਸਰ, ਕਿਹੜੀ ਹੈ ਕਿਹੜਾ ਕਿਹੜੀ ਜਗ੍ਹਾ?
ਐਡਵੋ ਐਡਵੋਕੇਟ।
ਜੀ, ਕਿਹੜੀ ਜਗ੍ਹਾ ਤੋਂ?
ਤਿੰਨ ਕੇ ਪੀ ਨਗਰ, ਨਜ਼ਦੀਕ ਨਿਊ ਦਿਓਲ ਨਗਰ, ਜਲੰਧਰ।
ਸਰ, ਕੀ ਮਾਮਲਾ ਕੀ ਹੋਇਆ ਸਾਰਾ?
ਮੈਂ ਉੱਥੇ ਕਚਹਿਰੀ ਗਈ ਹੋਈ ਸੀ ਮੈਂ ਮੈਂ ਆਪਣੇ ਬੇਟੇ ਨਾਲ।
ਜੀ।
ਅਸੀਂ ਸਵੇਰੇ ਸਾਢੇ ਅੱਠ ਵਜੇ ਚਲੇ ਜਾਂਦੇ ਹੈਗੇ ਹਾਂ।
ਜੀ।
ਉੱਥੇ ਅਸੀਂ ਮਿਸਤਰੀ ਲਗਾਏ ਹੋਏ ਨੇ, ਸਾਡਾ ਉੱਥੇ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਹੈਗਾ ਕਚਹਿਰੀ 'ਚ। ਅਤੇ ਮੈਨੂੰ ਡੇਢ ਕੁ ਵਜੇ ਨਾਲ ਫੋਨ ਗਿਆ ਵੀ ਤੁਹਾਡੇ ਘਰ ਦੇ ਤਾਲੇ ਟੁੱਟੇ ਹੋਏ ਨੇ, ਕੋਈ ਬੰਦਾ ਅੰਦਰ ਵੜਿਆ ਹੋਇਆ।
ਜੀ।
ਅਸੀਂ ਰੌਲਾ ਪਾ ਰਹੇ ਹੈਗੇ ਅਤੇ ਮੁੰਡਾ ਭੱਜ ਗਿਆ।
ਆ ਕੇ ਦੇਖਿਆ ਆ ਕੇ ਤੇ ਬਾਹਰਲਾ ਗੇਟ ਤਾਲਾ ਜਿਹੜਾ ਲੱਗਾ ਹੋਇਆ ਸੀ, ਉਹ ਜਿਹੜਾ ਚੋਰ ਹੈ, ਜਿਹਨੂੰ ਕਹਿੰਦੇ ਭੱਜ ਕੇ ਗਿਆ ਹੈਗਾ, ਉਹ ਕੰਧ ਟੱਪ ਕੇ, ਆਪਣਾ ਗੇਟ ਟੱਪ ਕੇ ਅੰਦਰ ਆਇਆ ਹੈਗਾ। ਅੰਦਰ ਦੇਖਿਆ ਆ ਕੇ ਮੇਰੀ ਅਲਮਾਰੀ ਦੇ ਜਿਹੜਾ ਸੀ, ਸੱਬਲ ਦੇ ਨਾਲ ਉਹਨਾਂ ਨੇ ਲੋਕ ਖੋਲ੍ਹਿਆ ਹੋਇਆ। ਪਹਿਲੇ ਜਿਹੜਾ ਦਰਵਾਜ਼ੇ ਦਾ ਗੇਟ ਦਰਵਾਜ਼ਾ ਹੈਗਾ, ਉਹ ਖੋਲ੍ਹਿਆ ਉਹਨਾਂ ਨੇ, ਉਹਦੇ ਨਾਲ ਮਤਲਬ ਸੱਬਲ ਨਾਲ ਹੀ ਤਾਲਾ ਤੋੜ ਕੇ ਫਿਰ ਉਹਨਾਂ ਅਲਮਾਰੀ ਤੋੜਿਆ, ਸੂਏ ਨਾਲ ਲੋਕਰ ਖੋਲ੍ਹਿਆ ਹੈਗਾ ਤਾਲਾ।
ਕਰੀਬ ਕਿੰਨੇ ਜਾਣੇ ਸੀ ਉਹ?
ਤਕਰੀਬਨ ਕਹਿੰਦੇ ਤਿੰਨ ਜਣੇ ਸੀ ਉਹ, ਜੋ ਦੱਸਦੇ ਹੈ।
ਤਿੰਨ ਜਾਣੇ ਸੀ। ਮੋਟਰਸਾਈਕਲ 'ਤੇ ਆਏ ਸੀ ਜਾਂ ਕਿਤੇ ਕੋਈ ਇੱਦਾਂ?
ਨਹੀਂ, ਪੈਦਲ ਹੀ ਆਏ, ਪੈਦਲ ਚਲੇ ਗਏ ਉਹ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਦੋ ਉੱਪਰ ਸੀ, ਤਕਰੀਬਨ ਦੋ ਢਾਈ ਲੱਖ ਦੇ ਕਰੀਬ ਕਰੀਬ ਕੈਸ਼ ਕੈਸ਼ ਹੈ।
ਕੈਸ਼ ਅਤੇ ਕੋਈ ਗੋਲਡ ਵਗੈਰਾ ਸੀ?
ਨਹੀਂ, ਗੋਲਡ ਵਗੈਰਾ ਕੋਈ ਨਹੀਂ ਹੈਗਾ, ਨਾ ਕੱਪੜਾ ਕੋਈ, ਨਾ ਕੋਈ ਹੋਰ ਗੋਲਡ ਵਗੈਰਾ ਕੋਈ।
ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਕੀਤੀ?
ਹਾਂ, ਸ਼ਿਕਾਇਤ ਕਰਤੀ ਪੁਲਿਸ ਨੂੰ, ਭਾਰਗੋ ਕੈਂਪ ਜੀ, ਥਾਣੇ ਭਾਰਗੋ ਇਤਲਾਹ ਕਰਤੀ ਗਈ ਹੈਗੀ।
ਕਿਹੜਾ ਥਾਣਾ ਪੈਂਦਾ ਜੀ? ਪੁਲਿਸ ਆਈ ਮੌਕੇ 'ਤੇ ਜੀ?
ਪੁਲਿਸ ਆਈ ਹੋਈ, ਮੇਰੇ ਬਿਆਨ ਲੈ ਗਏ ਹੈ, ਬਿਆਨ ਦੇ ਦਿੱਤੇ ਮੈਂ।
ਠੀਕ, ਕੋਈ ਸੀ ਸੀ ਟੀ ਵੀ ਫੋਟੋਸ ਵਗੈਰਾ ਆਈ? ਕੋਈ ਸੀ ਸੀ ਟੀ ਵੀ ਫੋਟੋ ਕੋਈ ਆਈ ਹੈ ਬਾਅਦ 'ਚ?
ਹਾਂਜੀ, ਨਹੀਂ, ਹਾਲੇ ਕੋਈ ਨਹੀਂ ਉਹਦੀ ਆਈ, ਬਸ ਰੁਕੀ ਦੇਖੀ ਉਹਨਾਂ ਨੇ।
ਠੀਕ ਹੈ।
ਹਾਂ, ਹੁਣ ਚੈੱਕ ਕਰਦੇ ਪਏ, ਸੀ ਸੀ ਫੋਟੋ ਚੈੱਕ ਕਰਦੇ ਪਏ ਹੈਗੇ ਨੇ, ਜਿਹਨਾਂ ਵਿੱਚ ਕੋਈ ਬੰਦਾ ਦਾ ਨਾਮ ਦੇ ਲੈਂਦੇ ਪਏ ਨੇ ਵੀ ਇਹ ਬੰਦਾ ਸ਼ਾਇਦ ਇਹੀ ਹੁੰਦਾ ਹੈਗਾ।
ਇੱਕ ਵਾਰੀ ਦੁਬਾਰਾ ਆਪਣਾ ਨਾਮ ਬੋਲ ਦਿਓ ਭਾਅ ਜੀ।
ਰਾਜ ਕੁਮਾਰ ਭਗਤ, ਐਡਵੋਕੇਟ, ਐਡਵੋਕੇਟ, ਤਿੰਨ ਕੇ ਪੀ ਨਗਰ, ਨਜ਼ਦੀਕ ਨਿਊ ਦਿਓਲ ਨਗਰ।
ਏਰੀਆ ਕਿਹੜਾ ਹੈ? ਠੀਕ ਹੈ ਜੀ। ਹਾਂਜੀ ਸ਼੍ਰੀਮਾਨ ਜੀ, ਚੋਰੀ ਹੋਈ ਜੀ ਤੁਹਾਡੇ ਏਰੀਏ 'ਚ, ਕੀ ਕਹਿਣਾ ਜੀ?
ਚੋਰੀ ਕੈਮਰੇ ਚੈੱਕ ਕਰਦੇ, ਚੈੱਕ ਚੈੱਕ ਚੈੱਕ।
ਕਿੰਨੀਆਂ ਚੋਰੀ ਹੋਈ ਟੋਟਲ ਅੱਜ ਜੀ?
ਫੋਟੋ ਮੈਨੂੰ ਦਿੱਤੋ, ਇਨਫੋਰਮੇਸ਼ਨ ਮਿਲੀ।
ਇੱਕ ਕੋਈ ਟਰਾਲੀ 'ਚ ਚੋਰੀ ਹੋਈ ਬੈਟਰੀ?
ਟਰਾਲੀ ਉਹ ਮੇਨ ਰੋਡ ਤੇ ਟ- ਟ- ਲਾ ਕੇ ਜਾਂਦੇ ਆ ਟਰਾਲੀਆਂ ਤੇ ਉਹਦੀ ਕੋਈ ਰਾਖੀ ਨਹੀਂ ਕਰਦਾ।
ਅੱਛਾ ਜੀ। ਕਿੰਨੀਆਂ ਬੈਟਰੀ ਚੋਰੀ ਆ ਉੱਥੇ?
ਨੌ।
ਅਤੇ ਅੱਜ ਜਿਹੜੀ ਆਹ ਵਾਲੀ ਚੋਰੀ ਹੋਈ ਇਹ ਇਹ ਕਿੰਨੀਆਂ ਜੀ?
ਇਹ ਉਹਨਾਂ ਨੂੰ ਕ- ਕੈਮਰੇ ਚੈੱਕ ਕਰਕੇ ਦੇਖਦੇ ਬੰਦਿਆਂ ਨੂੰ।
ਕਿੰਨੇ ਕਿੰਨਾ ਨੁਕਸਾਨ ਕਿੰਨਾ ਹੋਇਆ ਇਹਨਾਂ ਦਾ ਜੀ?
ਉਹਨਾਂ ਨੇ ਢਾਈ ਲੱਖ ਰੁਪਏ ਲਿਖਾਇਆ ਵੀ ਕੋਈ ਨਾਮ ਨੂਮ ਆਦਮੀ ਲੈ ਗਏ।
ਠੀਕ ਹੈ।